ਅੰਮ੍ਰਿਤਸਰ ਦੇ ਸਰਹੱਦੀ ਪਿੰਡ ਵਿੱਚ ਐਨ ਆਰ ਆਈ ਓਲੰਪਿਕ ਸ਼ਮਸ਼ੇਰ ਸਿੰਘ ਅਤੇ ਯੁਗਰਾਜ ਸਿੰਘ ਵੱਲੋਂ ਪਿੰਡ ਵਿੱਚ ਹਾਕੀ ਨੂੰ ਪ੍ਰਮੋਟ ਕਰਨ ਲਈ ਖਿਡਾਰੀਆਂ ਲਈ ਟਰੈਕ ਸੂਟ ਭੇਜੇ ਗਏ। ਉੱਥੇ ਹੀ ਹੋਰ ਵੀ ਐਨ ਆਰ ਆਈ ਭਰਾਵਾਂ ਵੱਲੋਂ ਸਮੇਂ-ਸਮੇਂ ਤੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਗਰਕ ਹੋਣ ਤੋਂ ਬਚਾਉਣ ਲਈ ਵੱਖ-ਵੱਖ ਸਮਾਨ ਭੇਜੇ ਜਾਂਦੇ ਹਨ, ਜਿਸ ਦੀ ਸ਼ਲਾਘਾ ਪਿੰਡ ਵਾਸੀਆਂ ਵੱਲੋਂ ਕੀਤੀ ਜਾਂਦੀ ਹੈ।
ਫਿਰ ਉਧਰੋਂ ਤੁਰੇ ਆਇਓ। ਪਹਿਲੀਆਂ ਸਰਕਾਰਾਂ ਵੀ ਆਈਆਂ ਤੇ ਹੁਣ ਵੀ ਆਈਆਂ, ਸਰਕਾਰਾਂ ਨੇ ਕਦੀ ਵੀ ਇੱਥੇ ਗਰਾਊਂਡਾਂ ਨੂੰ ਕੁਛ ਨਹੀਂ ਦਿੱਤਾ। ਵੀ ਜਿਹੜਾ ਵੀ ਕੁਝ ਸਾਨੂੰ ਮਿਲਦਾ ਜਾਂ ਅਸੀਂ ਆਪਣੇ ਕੋਲੋਂ ਕੁਝ ਕਰਦੇ ਹਾਂ, ਉਹ ਅਸੀਂ ਆਪਣੇ ਬਿਲਬੋਤੇ ਤੇ ਕਰਦੇ। ਸਾਨੂੰ ਅਜੇ ਤੱਕ ਗਰਾਊਂਡ ਦੇ ਵਿੱਚ ਸਰਕਾਰ ਵੱਲੋਂ ਕੁਝ ਨਹੀਂ ਮਿਲਿਆ। ਈਵਨ ਵੀ ਇੱਥੇ ਸਾਡਾ ਸਕੂਲ ਹੈ, ਸਕੂਲ ਨੇ ਵੀ ਸਾਨੂੰ ਕਦੀ ਕੁਝ ਨਹੀਂ ਦਿੱਤਾ। ਤੇ ਜਦੋਂ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ, ਹੁਣ ਇਹ ਸਮਾਨ ਸਾਰੇ ਬਹੁਤ ਮਹਿੰਗੇ ਨੇ, ਹਾਕੀ ਬਹੁਤ ਮਹਿੰਗੀ ਹੋਈ ਪਈ ਹੈ। ਅਸੀਂ ਨਸ਼ਿਆਂ ਤੋਂ ਬਚਾਉਣ ਦੀ ਖਾਤਰ ਇਹ ਗਰਾਊਂਡਾਂ ਨਾਲ ਜੁੜੇ ਹਾਂ ਤੇ ਸਾਡਾ ਇਹ ਮੇਨ ਮਕਸਦ ਰਹਿੰਦਾ ਵੀ ਬੱਚੇ ਜਿਹੜੇ ਆ ਖੇਡਾਂ ਨਾਲ ਜੁੜੇ ਰਹਿਣ। ਤੇ ਅਸੀਂ ਸਵੇਰੇ ਸ਼ਾਮ ਇੱਥੇ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਹਾਂ ਆਪ, ਜਿਹੜੇ ਸਮਾਨ ਦੀ ਜ਼ਰੂਰਤ ਹੁੰਦੀ ਆ ਬੱਚਿਆਂ ਨੂੰ ਪ੍ਰੋਵਾਈਡ ਕਰਾਈਦਾ। ਉਹ ਸਾਡੇ ਐਨ ਆਰ ਆਈ ਵੀਰ ਬੈਠੇ ਨੇ, ਜਿੱਦਾਂ ਸੁਖਦੇਵ ਸਿੰਘ ਆ, ਇਹ ਹਾਂਗਕਾਂਗ ਤੋਂ ਆ। ਸਾਨੂੰ ਅਜੂਬਾ ਬ੍ਰਦਰ ਵਾਲਿਆਂ ਵੱਲੋਂ ਵੀ ਆਉਂਦੇ ਰਹਿੰਦੇ ਆ ਪੈਸੇ, ਜਾਂ ਉਹਨਾਂ ਵੱਲੋਂ ਸਾਨੂੰ ਸਨਮਾਨ ਵੀ ਮਿਲਦਾ ਰਹਿੰਦਾ ਆ, ਤੇ ਉਹ ਉਹ ਵੀ ਸਾਡੀ ਸਪੋਰਟ ਕਰਦੇ ਨੇ। ਜਿੱਦਾਂ ਹੁਣ ਆਹ ਟਰੈਕ ਸੂਟ ਆ, ਇਹਨਾਂ ਸਾਨੂੰ ਵੀਰਾਂ ਨੇ ਲੈ ਕੇ ਦਿੱਤੇ ਆ, ਯੂ ਐਸ ਏ ਵਾਲਿਆਂ ਨੇ, ਉਹਨਾਂ ਨੇ ਵੀ ਭੇਜੇ ਸਾਨੂੰ, ਇੰਗਲੈਂਡ ਤੋਂ ਆਇਆ ਰੰਧਾਵਿਆਂ ਨੇ ਪੈਸੇ ਭੇਜੇ ਆ। ਤੇ ਮਤਲਬ ਸਰਕਾਰ ਵੱਲੋਂ ਕੁਝ ਨਹੀਂ ਮਿਲਦਾ। ਜੇ ਸਰਕਾਰਾਂ ਵੱਲੋਂ ਮਿਲਦੇ ਰਹਿਣ ਤੇ ਸਾਨੂੰ ਕਿਸੇ ਕੋਲ ਮੰਗਣ ਦੀ ਜ਼ਰੂਰ- ਜ਼ਰੂਰਤ ਨਹੀਂ ਹੈ।
ਇਹ ਜੀ ਸਾਡੇ ਵੀਰ ਐਨ ਆਰ ਆਈ ਭਰਾ ਨੇ ਤੇ ਓਲੰਪੀਅਨ ਜੁਗਰਾ ਅ, ਸ਼ਮਸ਼ੇਰ ਸਿੰਘ ਅਤੇ ਜੁਗਰਾਜ ਸਿੰਘ ਇੰਟਰਨੈਸ਼ਨਲ ਪਲੇਅਰ, ਉਹਨਾਂ ਵੱਲੋਂ ਆਪਾਂ ਨੂੰ ਹਾਕੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਤੇ ਹੁਣ ਜੋ ਅ, ਹਰ ਸਮੇਂ ਮੀਨਿੰਗ ਗਰਮੀਆਂ ਵਿੰਟ ਅ, ਗਰਮੀਆਂ ਦੇ ਸੀਜ਼ਨ ਵਿੱਚ ਵੀ ਆਪਾਂ ਕਿੱਟਾਂ ਦਿੱਤੀਆਂ ਹੋਈਆਂ ਬੱਚਿਆਂ ਨੂੰ, ਉਹ ਵੀ ਆਪਣੇ ਐਨ ਆਰ ਆਈ ਵੀਰ, ਮੰਨ ਲਓ ਬਿੱਲਾ ਹਾਂਗਕਾਂਗ, ਬਾਊ ਯੂ ਐਸ ਏ, ਤੇ ਤਕਰੀਬਨ ਜੋ ਵੀ ਹਾਕੀ ਨਾਲ ਸਾਡੇ ਜੁੜੇ ਵੀਰ ਐਨ ਆਰ ਆਈ ਕੈਨੇਡਾ ਖੇਡਦੇ ਆ ਜਾਂ ਅਲੱਗ-ਅਲੱਗ ਕਲੱਬਾਂ ਦੇ ਵਿੱਚ ਖੇਡ ਰਹੇ ਬਾਹਰ, ਉਹ ਸਾਰੇ ਅ, ਉਹਨਾਂ ਦੀ ਮਿਹਨਤ ਸਦਕਾ ਹੀ ਵੀ ਆਪਾਂ ਗਰਾਊਂਡ 'ਚ ਆ ਰਹੀ ਹੈ ਜੀ। ਪੰਜਾਬ ਸਰਕਾਰ ਵੱਲੋਂ ਤਾਂ ਸਾਨੂੰ ਕੋਈ ਨਹੀਂ ਫੈਸਿਲਿਟੀ ਮਿਲ ਰਹੀ ਜੀ ਇੱਥੇ ਸਰਹੱਦੀ ਇਲਾਕੇ ਹੋਣ ਦੇ ਨਾਲ ਨਾਲ। ਇਹ ਤੇ ਸਾਰਾ ਕੁਝ ਸਾਡੇ ਐਨ ਆਰ ਆਈ ਵੀਰ ਅਤੇ ਜੋ ਵੀ ਤੁਹਾਨੂੰ ਦੱਸਿਆ ਵੀ ਓਲੰਪੀਅਨ ਸ਼ਮਸ਼ੇਰ ਸਿੰਘ ਤੇ ਜੁਗਰਾਜ ਸਿੰਘ, ਉਹਨਾਂ ਦੀ ਬਦੌਲਤ ਹੀ ਗਰਾਊਂਡ ਚੱਲ ਰਹੀ ਹੈ। ਸਾਨੂੰ ਡਿਪਾਰਟਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਕੁਝ ਨਹੀਂ ਮਿਲ ਰਿਹਾ ਜੀ।